ਦਾ ਅਮਸਾ ਦੇ মিডিਆ ਕਦਮੀ ਸਾਦੇ ਤੁਸੀਂ ਆਏ ਹੋ ਅੱਜ ਆਪਾਂ ਪਾਰਟੀਆਂ ਲੋ ਜਿਹੜਾ ਨਵਾਂ ਜਮੀਆਂ ਦੀ ਦਿੱਤੀ ਆ ਮੁੱਖ ਬਲਾਦੇ ਦੀ ਚੀਫ ਸਪੋਕਸਮੈਨ ਦੀ ਉਹਦੇ ਲਈ ਤੁਹਾਨੂੰ ਮਿਲਣਾ ਸੀਗਾ ਮਿਲੇ ਆਪਾਂ ਅੱਗੇ ਵੀ ਆਪਾਂ ਸਾਦੇ ਜਣੇ 23 ਵਾਰ ਕਰਾਂਗੇ ਉਹ ਸਰਕਾਰ ਦੀਆਂ ਜਿਹੜੀਆਂ ਲੋਕ ਪੱਖੀ ਪਾਲਿਸੀਆਂ ਦੇ ਉਹਦਾ ਪਛਿਆਦ ਜਿਹੜਾ ਲੋਕਾਂ ਤੱਕ ਪਹੁੰਚਾਉਣਾ ਜਿਹੜਾ ਉਹ ਤੁਹਾਡੇ ਤੋਂ ਬਿਨਾ ਬਹੁਤ ਮੁਸ਼ਕਲ ਹੈ। ਉਹ ਆਪਾਂ ਮਤਲਬ ਜਿਹੜਾ ਇਕੱਠੇ ਤੀਵਰ ਜਿਹੜਾ ਕਰਾਂਗੇ। ਇੱਕ ਬਸ ਤੁਹਾਨੂੰ ਥੋੜੀ ਬੇਨਤੀ ਕਰਨੀ ਆ। ਇੱਕ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨੰਦਰ ਮੋਦੀ ਜੀ ਨੂੰ ਇੱਕ ਲੈਟਰ ਅਸੀਂ ਲਿਖੀ ਆ। ਮੇਰੇ ਨਾਲ ਸਾਡੇ ਮਾਰਕੀਟ ਕਮੇਟੀ ਅਜਨਾਲਾ ਦੇ ਚੇਅਰਮੈਨ ਸਾਹਿਬ ਬਬੂ ਚੇਤਨ ਪੁਰਾ ਜੀ ਪੱਟੀ ਸਾਹਿਬ ਸਾਡੇ মিডিਆ ਦੇ ਮਾਝੇ ਦੇ ਇੰਚਾਰਜ ਔਰ ਬਾਰਡਰ ਏਰੀਆ ਦੇ ਸਾਰੇ ਸਾਡੇ ਸਰਪੰਚ ਸਾਹਿਬ ਜਿਹੜੇ ਖੜੇ ਆ ਜਿਹੜੇ ਬਿਲਕੁਲ ਬਾਰਡਰ ਦੇ ਉੱਤੇ ਰਹਿੰਦੇ ਆ ਔਰ ਜਿਨ੍ਹਾਂ ਦਾ ਐਟਾਂ ਹੜਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ ਦਿੱਕਾ ਸੈਂਟਰ ਗਵਰਨਰ ਦਾ ਜਿਹੜਾ ਬਹੁਤ ਪੁਰਾਣਾ ਪ੍ਰੋਗਰਾਮ ਸੀ ਬਾਰਡਰ ਏਰੀਆ ਡਵੈਲਪਮੈਂਟ ਪ੍ਰੋਗਰਾਮ ਬੀਏਡੀਪੀ ਇਹ ਇੱਕ ਫੰਡ ਜਿਹੜੇ ਆ ਉਹ ਬਾਰਡਰ ਏਰੀਆ ਦੇ ਡਵੈਲਪਮੈਂਟ ਵਾਸਤੇ ਆਉਂਦੇ ਸੀਗੇ ਉਹ ਫੰਡ 19 ਤੋਂ ਬਾਅਦ ਉਹ ਬੰਦ ਹੋ ਗਿਆ ਸਾਡੇ ਦੇਸ਼ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਜਿਹੜੇ ਬਾਰਡਰ ਦੇ ਉੱਤੇ ਜ਼ਿਲ੍ਹੇ ਪੈਂਦੇ ਸੀ ਬਾਰਡਰ ਦੇ ਉੱਤੇ ਜਿਹੜੇ ਇਲਾਕੇ ਪੈਂਦੇ ਸੀਗੇ ਉੱਥੋਂ ਦੀ ਡਵੈਲਪਮੈਂਟ ਵਾਸਤੇ ਸੈਂਟਰਲ ਗਵਰਨਮੈਂਟੋਂ ਪੈਸੇ ਦਿੰਦੀ ਸੀਗੀ ਪਰ ਉਹ ਬੰਦ ਹੋ ਗਏ ਅਸੀਂ ਅਜ ਨਾਲੇ ਬਾਡਰ ਤੇ ਰਹਿਨੇ ਆ ਹੜਾਏ ਸਾਡਾ ਬਹੁਤ ਨੁਕਸਾਨ ਹੋਇਆ ਹੁਣ ਤੱਕ ਜਿੰਨੀ ਸਾਡੀ ਨੁਕਸਾਨ ਦੀ ਪੂਰਤੀ ਹੈ ਉਹ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਰ ਰਹੇ ਆ ਪਰ ਸੈਂਟਰਲ ਗਵਰਨਮੈਂਟ ਵੱਲੋਂ ਸਾਨੂੰ ਕੋਈ ਮਦਦ ਨਹੀਂ ਆ ਰਹੀ ਸੈਂਟਰ ਗਵਰਨਮੈਂਟ ਦੇ ਨਾਂ ਸਾਨੂੰ ਉਹ ਪੈਸੇ ਹੀ ਦਿੱਤੇ ਜਿਹੜੇ ਹੜ੍ਹਾਂ ਦੇ ਵਿੱਚ ਉਹਨਾਂ ਨੇ ਅਨਾਉਂਸ ਕੀਤੇ ਸੀਗੇ ਤੇ ਨਾ ਸਾਨੂੰ ਉਸ ਤੋਂ ਇਲਾਵਾ ਕੋਈ ਹੋਰ ਸੂਲਦਾ ਹੀ ਕਿਉਂਕਿ ਅਸੀਂ ਉਹ ਲੋਕ ਹੈ ਜਿਹੜੇ ਦੇਸ਼ ਦੀ ਵੰਡ ਤੋਂ ਲੈ ਕੇ 65 71 ਕਾਰਗਲ ਕੋਰਾਂਸ ਤੋਂ ਉੱਦੀ ਜਿਹੜੀਆਂ ਜੰਗਾਂ ਹੋਈਆਂ ਇਹਦੇ ਵਿੱਚ ਅਸੀਂ ਬੜਾ ਵੱਡਾ ਸੰਤਾਪ ਜਿਹੜਾ ਭੋਗਿਆ ਉਹ ਸਾਨੂੰ ਕਈ ਵਾਰ ਹੜ੍ਹਾਂ ਦਾ 55 ਦੇ ਵਿੱਚ 88 ਦੇ ਵਿੱਚ 95 ਦੇ ਵਿੱਚ 23 ਚ ਹੁਣ 25 ਚ ਬਹੁਤ ਵੱਡੀ ਤਰ੍ਹਾਂ ਸਾਹਮਣਾ ਕਰਦਾ ਪਿਆ ਸਾਡੀਆਂ ਬਹੁਤ ਜਾਦੀਆਂ ਬਲ ਜਿਹੜੇ ਨੁਕਸਾਨ ਨੇ ਉਹ ਬਾਰਡਰ ਤੇ ਹੋ ਜਾਂਦੇ ਆ ਜਦੋਂ ਹੜਾ ਆ ਜਾਂਦਾ ਤੇ ਸਾਡਾ ਬੰਗਿਆਦੀ ਢਾਂਚਾ ਜਿਹੜਾ ਸਾਡੀਆਂ ਸਕੂਲਾਂ ਦੀਆਂ ਬਿਲਡਿੰਗ ਸਾਡੇ ਹਸਪਤਾਲ ਸਾਡੇ ਡੰਗਰਾਂ ਦੇ ਹਸਪੀਟਲ ਸਾਡੀਆਂ ਰੋਡਸ ਸਾਡੇ ਤੁਸੀ ਬੰਦ ਸਭ ਬਰਬਾਦ ਹੋ ਜਾਂਦੇ ਸਾਡੇ ਮੈਦਾਂ ਦੇ ਕੰਡੇ ਸੜਕਾਂ ਸਭ ਬਰਬਾਦ ਹੋ ਜਾਂਦੀਆਂ ਉਹਦੇ ਚ ਕੇਂਦਰ ਸਰਕਾਰ ਕੋਈ ਸਹਿਯੋਗ ਨਹੀਂ ਕਰਦੀ ਸੋ ਅੱਜ ਅਸੀਂ ਇੱਕ ਚਿੱਠੀ ਜਿਹੜੀ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖੀ ਆ ਔਰ ਉਹਦੀ ਇੱਕ ਕਾਪੀ ਜਿਹੜੀ ਉਹ ਗ੍ਰਹਿ ਮੰਤਰੀ ਜੀ ਨੂੰ ਭੇਜੀ ਆ ਇੱਕ ਕਾਪੀ ਪੰਜਾਬ ਦੇ ਗਵਰਨਰ ਸਾਹਿਬ ਨੂੰ ਭੇਜੀ ਆ ਕਿ ਇਹ ਜਿਹੜਾ ਫੰਡ ਇਹ ਜਿਹੜਾ BADP ਫੰਡ ਹੈ ਇਹਨੂੰ ਤੁੰਤ ਜਿਹੜਾ ਉਹ ਫਿਰ ਤੋਂ ਚਾਲੂ ਕੀਤਾ ਜਾਵੇ ਔਰ ਸਾਰੇ ਅਸੀਂ ਤੇ ਕਹਿੰਦੇ ਸਾਡੇ ਦੇਸ਼ ਦੇ ਬਾਰਡਰ ਦੇ ਲੋਕਾਂ ਨੂੰ ਇਹ ਸਹੂਲਤ ਜਿਹੜੀ ਦਿੱਤੀ ਜਾਵੇ ਤੇ ਖਾਸ ਤੌਰ ਤੇ ਜਿਹੜੇ ਅਸੀਂ ਹਰ ਪੀੜਤਾਂ ਖਾਸ ਤੌਰ ਤੇ ਸਾਡੇ ਇਲਾਕੇ ਜਿਹੜੇ ਆ ਜਿੱਥੇ ਅਸੀਂ ਬਿਲਕੁਲ ਸਰਹੱਦ ਦੇ ਉੱਤੇ ਜਦੋਂ ਵੀ ਹਿੰਦ-ਪਾਕ ਤਣਾਅ ਹੁੰਦਾ ਉਹਦਾ ਅਸੀਂ ਸਾਹਮਣਾ ਕਰਦੇ ਆ ਉਹ ਜਿਹੜੀਆਂ ਮੁਸ਼ਕਲਾਂ ਹੁੰਦੀਆਂ ਕੰਡਿਆ ਵਾਲੀ ਤਾਰ ਤੋਂ ਪਾਰ ਕੰਡਿਆ ਵਾਲੀ ਤਾਰ ਤੋਂ ਆਰ ਰਾਵੀ ਦਰਿਆ ਤੋਂ ਪਾਰ ਆਰ ਉਹ ਜਿੰਨੀਆਂ ਸਾਡੀਆਂ ਸਮੱਸਿਆਵਾਂ ਆਉਂਦੀਆਂ ਉਹ ਸਾਡੀਆਂ ਸਮੱਸਿਆਵਾਂ ਸੈਂਟਰਲ ਗਵਰਨਮੈਂਟ ਦੇ ਨਾਲ ਰਿਲੇਟਡ ਨੇ ਕਿ ਜੇ ਉਹ ਸਾਨੂੰ ਫੰਡ ਜਾਰੀ ਕਰ ਦੇਣ ਤੇ ਸਾਡੇ ਬਾਰਡਰ ਏਰੀਆ ਦੀ ਬਹੁਤ ਸਾਰੀ ਡਿਵੈਲਪਮੈਂਟ ਹੋ ਸਕਦੀ ਹੈ ਜਿੱਦਾਂ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੀ ਮਦਦ ਕੀਤੀ ਹੈ ਉਹ ਮਦਦ ਕਰਦੇ ਜੇ ਸੈਂਟਰਲ ਗਵਰਨਮੈਂਟ ਵੀ ਮਤ ਕਰਦੇ ਅਸੀਂ ਉਹਨਾਂ ਕੋ ਕੋ ਹੋਰ ਨਹੀਂ ਚਾਹੁੰਦੇ ਉਹਨਾਂ ਨੇ ਨਹੀਂ ਦਿੱਤੇ ਸਾਨੂੰ ਅੜਾਂ ਦੇ ਪੈਸੇ ਚਲੋ ਨਹੀਂ ਦਿੱਤੇ ਪਰ ਇਹ ਜਿਹੜਾ ਫੰਡ ਬਹੁਤ ਪੁਰਾਣਾ ਇਹ ਫੰਡ ਜਿਹੜਾ ਮਤਲਬ ਤੁਸੀਂ ਦੇਖੋ 2014 ਤੋਂ ਮਤਲਬ ਚੱਲਦਾ ਰਿਹਾ 19 ਤੱਕ 20 ਤੱਕ ਇਹ ਫੰਡ ਜਿਹੜਾ ਮંજૂર ਹੋਇਆ 20 ਦੇ ਵਿੱਚ ਵੀ 825 ਕਰੋੜ ਰੁਪਈਆ ਜਿਹੜਾ ਇਹ ਦੇਸ਼ ਦੇ ਬਾਰਡਰ ਏਰੀਆ ਵਾਸਤੇ ਮંજૂર ਹੋਇਆ ਪਰ ਦਿੱਤਾ ਨਹੀਂ ਗਿਆ ਉਹਦੇ ਤੋਂ ਬਾਅਦ ਇੱਕ ਵੀ ਪੈਸਾ ਪੂਰੇ ਦੇਸ਼ਵੱਤੀ ਦਾ ਪੰਜਾਬ ਵਿੱਚ ਨਾ ਸਾਨੂੰ ਇਨਾਲੇ ਵਾਲਿਆਂ ਨੂੰ ਜਾਂ ਪੰਜਾਬ ਦੇ ਬਾਰਡਰ 'ਚ ਦੇਖੋ ਕਿੰਨਾ ਨੁਕਸਾਨ ਹੋਇਆ ਸਾਡਾ ਬਾਰਡਰ ਦੇ ਉੱਤੇ ਪਠਾਨਕੋਟ ਪਠਾਨਕੋਟ ਤੋਂ ਥੱਲੇ ਪੁਆ ਦਿਨਾ ਨਗਰ ਦਰਦਾਸਪੁਰ ਡੇੜਾ ਬਾਬਾ ਨਾਨਕ ਕੈਨਾਲਾ ਕਿੰਨਾ ਹੜਾ ਦੇ ਸਾਡਾ ਨੁਕਸਾਨ ਕੀਤਾ ਤੇ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਸਾਡੀ ਮਦਦ ਕਰ ਰਹੀ ਆ ਬਾਰਡਰ ਦੇ ਲੋਕਾਂ ਦੀ ਮਦਦ ਕਰ ਰਹੀ ਆ ਇਦਾਂ ਸੈਂਟਰ ਗਵਰਨਮੈਂਟ ਵੀ ਸਾਡੀ ਮਦਦ ਕਰੇ ਸੈਂਟਰ ਗਵਰਨਮੈਂਟ ਵੀ ਸਾਨੂੰ ਇਹ ਫੰਡ ਦਵੇ ਤਾਂ ਜੋ ਅਸੀਂ ਆਪਣੇ ਏਰੀਏ ਦਾ ਬੁਨਿਆਦੀ ਢਾਂਚਾ ਜਿਹੜਾ ਉਹ ਠੀਕ ਕਰ ਸਕੀਏ ਇਹ ਮੈਂ ਤੁਹਾਡੇ ਥੂ ਜਿਹੜਾ ਉਹ ਸੈਂਟਰ ਗਵਰਨਮੈਂਟ ਨੂੰ ਅੱਜ ਅਸੀਂ ਇਹ ਚਿੱਠੀ ਜਿਹੜੀ ਆ ਜਾਰੀ ਕੀਤੀ ਹੈ ਤੁਹਾਡੇ ਦਾ ਵੀ ਭੇਜਦੇ ਆਂ ਈਮੇਲ ਵੀ ਕਰਦੇ ਆਂ ਸਪੀਡ ਪੋਸਟ ਵੀ ਕਰਦੇ ਆਂ ਔਰ ਅਗਲੇ ਦਿਨਾਂ ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਡੇ ਬਾਰਡਰ ਦੇ ਸਰਪੰਚ ਨੇ ਇਹਨਾਂ ਨੂੰ ਨਾਲ ਲੈ ਕੇ ਪੰਜਾਬ ਦੇ ਗਵਰਨਰ ਨੂੰ ਮਿਲਾਂਗੇ ਔਰ ਗਵਰਨਰ ਸਾਹਿਬ ਨੂੰ ਕਹਾਂਗੇ ਕਿ ਸਾਨੂੰ ਇਹ ਫੰਡ ਜਿਹੜਾ ਉਹ ਸੈਂਟਰ ਗਵਰਨਮੈਂਟ ਕੋ ਲੈ ਕੇ ਦੋ ਇਸ ਕਰਕੇ ਮੈਂ ਤੁਹਾਨੂੰ ਜਿਹੜੀ ਇਹ ਖਿੱਚਲ ਦਿੱਤੀ ਐ ਇਸ ਵੇਲੇ ਤੁਹਾਡਾ ਸਾਰਿਆਂ ਦਾ ਇਸ ਵੇਲੇ ਟਾਈਮ ਕੱਢ ਕੇ ਆਉਣ ਤੇ ਬਹੁਤ-ਬਹੁਤ ਧੰਨਵਾਦ ਤੁਸੀਂ ਇਹ ਦੋ ਆਜ ਆਪਾਂ ਦੇ ਅੱਗੇ ਦੇ ਮਿਲੇ ਆ ਬਹੁਤ ਵਧੀਆ ਲੱਗਾ ਬਹੁਤ ਚੰਗਾ ਲੱਗਾ ਸੋ ਇਹ ਸਾਡਾ ਮਸਲਾ ਜਿਹੜਾ ਤੁਸੀਂ ਚੰਗੀ ਤਰ੍ਹਾਂ ਬਾਹਰ ਦੋਗੇ ਤੇ ਸਾਡੇ ਬਾਰਡਰ ਦੇ ਲੋਕਾਂ ਦਾ ਜਿਹੜੇ ਸਰਪੰਚ ਖਲੋਤੇ ਪਿੱਛੇ ਜਿਨ੍ਹਾਂ ਦੇ ਸਾਰੇ ਟ੍ਰੈਂਡ ਪਦਵਾਦ ਹੋ ਗਿਆ ਉਹਦੇ ਲਈ ਬੜਾ ਸਹਾਇ ਹੋਗਾ ਇੰਨਾ ਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ ਸਰਮਤ ਸਾਹਿਬ ਲੱਗਦਾ ਕਿ ਕੇਂਦਰ ਸਰਕਾਰ ਨੂੰ ਜੇ ਚਿੱਠੀ ਲਿਖੀ ਜਾ ਰਾਹਤ ਮਿਲੂਗੀ ਕੁਛ ਨਾ ਕੁਛ ਨਹੀਂ ਦੇਖੋ ਇਹ ਕੱਲੀ ਕੋਈ ਅਜਨਾਲੇ ਵਾਸਤੇ ਨਹੀਂ ਜੀ ਕੱਲੀ ਪੰਜਾਬ ਦੇ ਬਲ ਇਹ ਬਾਰਡਰ ਵਾਸਤੇ ਨਹੀਂ ਇਹ ਤਾਂ ਪੂਰੇ ਦੇਸ਼ ਵਾਸਤੇ ਹੈ ਜੀ ਪਦਸੀ ਕਿਉਂਕਿ ਆਪਕਾ ਹੜਾਣਾ ਪੀੜਤ ਹੋ ਗਏ ਸਾਨੂੰ ਵੱਧ ਮਹਿਸੂਸ ਹੁੰਦਾ ਕਿ ਜੇ ਸਾਨੂੰ ਫੰਡ ਮਿਲ ਜੇ ਜੇ ਸਾਨੂੰ ਪੈਸੇ ਮਿਲ ਜਾਣ ਜਿੱਦਾਂ ਸਾਨੂੰ ਪੰਜਾਬ ਸਰਕਾਰ ਦੇ ਰਹੀ ਐ ਜੇਕਰ ਸੈਂਟਰ ਗਵਰਨਮੈਂਟ ਵੀ ਇਹ ਫੰਡ ਦਵਾਦਾ ਚਾਲੂ ਕਰ ਦੇ ਤੇ ਸਾਡਾ ਸਾਰਾ ਜਿਹੜਾ ਬੁਨਿਆਦੀ ਢਾਂਚਾ ਸਾਡੀਆਂ ਰੋਡਸ ਸਾਡੀਆਂ ਸਕੂਲਾਂ ਦੀਆਂ ਬਿਲਡਿੰਗਸ ਸਾਡੇ ਹਸਪੀਟਲ ਜਿਹੜੇ ਆ ਉਹ ਵਧੀਆ ਢੰਗ ਦਾ ਬਣ ਸਕਦੇ ਆ ਹਾਂਜੀ ਐਮਪੀ ਜੀ ਦਾ ਗੁਰਜੀਤ ਸਿੰਘ ਕੋਜਰ ਉਹਨਾਂ ਨੂੰ ਵੀ ਲਿਖਣਾ ਚਾਹੀਦਾ ਨਹੀਂ ਸਭ ਨੂੰ ਲਿਖਣਾ ਚਾਹੀਦਾ ਕੋਈ ਨਹੀਂ ਲਿਖਣਾ ਚਾਹੀਦਾ ਜੋ ਉਹਨਾਂ ਵੀ ਬਾਰਡਰ ਦੇ ਲੋਕਾਂ ਦੀਆਂ ਮੋਟਾਂ ਲਈਆਂ ਜੀ ਉਹਨਾਂ ਨੂੰ ਵੀ ਲਿਖਣਾ ਚਾਹੀਦਾ ਸਭ ਨੂੰ ਲਿਖਣਾ ਚਾਹੀਦਾ ਤਾਰੀਫਾ 2020 ਤੱਕ ਇਹ 2020 ਤੋ ਬੰਦ ਹੋ ਗਿਆ ਉਸ ਤੋਂ ਬੰਨਾ ਕਿੰਨੇ ਫੰਡ ਆਂਦੇ ਸੀ ਹਰ ਪਿੰਡ ਤੋਂ ਆਂਦੇ ਸੀ ਇਹ ਮਤਲਬ ਜਿਹੜਾ ਨਾ ਮਤਲਬ ਟੋਟਲ ਮੇਰੇ ਕੋਲ ਸਾਡੇ ਦੇਸ਼ ਦਾ ਆ ਤੇ ਕੇਵਲ 800 ਆਇਆ ਕੇਵਲ 990 ਆਇਆ ਕੇਵਲ 115 ਕਰੋੜ ਆ ਕਦੀ 1100 ਕਰੋੜ ਆ ਕਦੀ 770 ਕਰੋੜ ਆ 825 ਕਰੋੜ ਆ ਉਹ ਜਿੱਦਾਂ ਜਿੱਦਾਂ ਮਤਲਬ ਕੰਮ ਦਾ ਐਸਟੀਮੇਟ ਬਣ ਕੇ ਚੱਲ ਜਾਂਦਾ ਮੰਨ ਲਓ ਕਿ ਉਹਨਾਂ ਨੇ ਅਮਸਾ ਦੇ ਡੀਸੀ ਨੂੰ ਕਹਿ ਦੇਣਾ ਕਿ ਤੁਹਾਡੇ ਜਿਹੜੇ ਬਾਰਡਰ ਦੇ ਪਿੰਡਾਂ ਦੀ ਕੀ ਕੀ ਲੋੜ ਹੈ ਉਹ ਲਿਖ ਕੇ ਭੇਜ ਦਿਓ ਉਹ ਜਿੱਦਾਂ ਇਹ ਥੱਲੇ ਭੇਜ ਦਿੰਦੇ ਆ ਉਹਦੇ ਸਾਬ ਨਾਲ ਫੰਡ ਜਿਹੜਾ ਉਹ ਰੀਲੀਜ਼ ਹੋ ਜਾਂਦਾ ਪਰ ਹੁਣ ਨਹੀਂ ਹੋ ਰਿਹਾ 20 ਤੋਂ ਬਾਅਦ 20 ਤੋਂ ਬਾਅਦ ਨਹੀਂ ਹੋ ਰਿਹਾ ਉਹ ਯਾਰ ਇਹ ਕੰਮ ਸੀ ਸਰਕਾਰੀ ਦੀ ਉਹਨਾਂ ਨੇ ਕਿਹਾ ਨਹੀਂ ਕੇਂਦਰ ਕੋਲ ਫੰਡ ਨਹੀਂ ਨਹੀਂ ਕਰਨਾ ਚਾਹੀਦਾ ਜੇ ਦੀ ਸਰਕਾਰ ਹੀ ਉਹਨੂੰ ਕਰਨਾ ਚਾਹੀਦਾ ਹੁਣ ਵੀ ਕੇਂਦਰ ਸਰਕਾਰ ਕੋਲ ਮੋਦੀ ਨੂੰ ਤਾਂ ਹੀ ਚਿੱਠੀ ਲਿਖੀ ਆ ਕਿ ਭਈ ਹੋਰ ਕੋਈ ਮਤਨੀ ਕਰਦੇ ਸਾਡੇ ਬਾਰਡਰ ਦੇ ਵੰਡ ਤੇ ਦੇ ਦਿਓ ਜਿਹੜਾ ਬਾਰਡਰ ਦਾ ਸਾਡਾ ਜਿਹੜਾ ਬੁਨਿਆਦੀ ਢਾਂਚਾ ਉਹ ਤਾਂ ਹੀ ਮਜ਼ਬੂਤ ਕਰਦੇ ਅਈ ਸਟੇਟ ਗਵਰਨਰ ਸਾਡੀ ਮਤ ਕਾ ਵੀਆ ਤੇ ਕੇਂਦਰ ਸਰਕਾਰ ਕਿਉਂ ਦੀ ਮਤ ਕਾ ਦੇ ਕੇਂਦਰ ਤੇ ਕੰਨੀ ਦੀ ਹਰਪ੍ਰੀਤਾਂ ਨੂੰ ਹੀ ਉਹਨਾਂ ਦੇ account ਚ ਭੇਜਦੇ ਦੱਸੋ ਕਿੱਥੇ ਭੇਜਿਆ ਆ ਖਲੋਤੇ ਦੇ ਨਕਸਾਨ ਇਹਨਾਂ ਨੂੰ ਇਹਨਾਂ ਦੇ ਮਾਨ ਸਾਹਿਬ ਨੇ ਜਿਹੜਾ ਮਾਜਾ ਭੇਜਿਆ ਉਹ ਤਾਂ ਮਿਲ ਗਿਆ ਜੇ ਸੈਂਟਰ ਦਾ ਜੇ ਕੋਈ ਪੈਸਾ ਮੇਰੇ ਤੋਂ ਪੁੱਛਦੇ ਨੇ ਮਿਲਿਆ ਕੋਈ ਇੱਕ ਵੀ ਪੈਸਾ ਦਾਵੇ ਨਾ ਦਾਵੇ ਖਾਲੀ ਦਾਵੇ ਇੱਕ ਪੈਸਾ ਵੀ ਮਿਲਿਆ ਜੇ ਉਹ ਕਹਿੰਦੇ ਇਨਾਂ ਦੇ account ਚ ਪਾਉਣਗੇ ਜਿਹੜਾ ਹਰਪ੍ਰੀਤਾਂ ਨੂੰ ਮੈਂ ਕਹਾਂ ਸਰ ਇਹ account ਆ ਖਲੋਤੇ ਦੇ ਆਹ ਕਹੇ ਦੀ 30 ਕਿਲੇ ਖਤਰਾ ਹੋਈ ਜੇ ਕਹੇ ਦੀ 40 ਕਿਲੇ ਕਹੇ ਦੀ 50 ਕਿਲੇ ਖਤਰਾ ਹੋ ਜਾਏ ਇੱਕ ਨਵਾਂ ਪੈਸਾ ਦੇ ਕੇ ਸਰਕਾਰ ਦੇ ਪਾਇਆ ਇਸ ਕਰਕੇ ਉਹਨਾਂ ਨੂੰ ਮੰਕ ਕਰਦੇ ਆ ਕਿ ਭਈ ਇਹ ਫੰਡ ਸਾਰੇ ਦੇਸ਼ ਲਈ ਲਾਗੂ ਕਰਦੇ ਆ ਸਾਡਾ ਫਾਇਦਾ ਹੋ ਜੂ ਨਾਲ ਸਾਡਾ ਐਸੇ ਲਈ ਦੀ ਲੋੜ ਆ ਜਾ ਇਹ ਇਹ ਹੀ ਪ੍ਰਧਾਨ ਮੰਤਰੀ ਕੋਲ ਮੰਗ ਕੀਤੀ ਸਰਕਾਰ ਦੇ ਲਈ ਜਾਉਂਦੇ ਨੇ ਬੀਜੇਪੀ ਹੱਕੂ ਨੇ ਉਹਨਾਂ ਨੂੰ ਵੀ ਉਠਾਉਣਾ ਚਾਹੀਦਾ ਬਿਲਕੁਲ ਠੋਣਾ ਚਾਹੀਦਾ ਸਾਰੇ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਉਠਾਉਣਾ ਚਾਹੀਦਾ ਉਹ ਤਾਂ ਠਾਉਣ ਕੇ ਕਿੱਥੇ ਉਹ ਬੋਲਦੇ ਨੇ ਬਚਾਰੇ ਉਹਨਾਂ ਨੇ ਤੇ ਉਹ ਬੰਦ ਹੋ ਜਾਂਦੀ ਬੋਲਤੀ ਉਹਦੀ ਬੋਲ ਸਕਦੇ ਸੰਗੀਤ ਜਾਖੜ ਜੀ ਆਪ ਬਾਰਡਰ ਦੇ ਉੱਤੇ ਨੇ ਉਹਨਾਂ ਦਾ ਹਰਕਾ ਬਹੁਤ ਫਾਜ਼ਿਲ ਕਾ ਆਪ ਇਰੀਆ ਬਾਰਡਰ ਤੇ ਉਹਨਾਂ ਨੂੰ ਮੰਗ ਕਰਦੀ ਸਭ ਤੋਂ ਬੰਮ ਕਰਦੀ ਚਾਹੀਦੀ ਪਰ ਕੋਈ ਨਹੀਂ ਕਰਦਾ ਇਹ ਐਸਾ ਉਹ ਦਾ ਸੀ ਸਰਪੰਚਾਂ ਨੂੰ ਨਾਲ ਲੈ ਕੇ ਅਗਲੇ ਦਿਨ ਗਵੰਦਰ ਸਾਹਿਬ ਨੂੰ ਮਿਲਾਂਗੇ ਟਾਈਮ ਲਾਂਗੇ ਉਹਨਾਂ ਕੋ ਬੰਦਰ ਸਾਹਿਬ ਨੂੰ ਬੇਨਤੀ ਕਰਾਂਗੇ ਸਾਨੂੰ ਉਧਰ ਤੇ ਆ ਜਾਂਦੇ ਉਹ ਬਹੁਤ ਵਧੀਆ ਸੈਂਟਰ ਗਵਰਨਮੈਂਟ ਦੇ ਬੀਜੇਪੀ ਲਈ ਆ ਜਾਂਦੇ ਸਾਨੂੰ ਫੰਡ ਲੈਦੇ ਜੀ ਕਾਹਕੇ ਗਵੰਦਰ ਸਾਹਿਬ ਨੂੰ ਜੱਕਰ ਸਾਹਿਬ ਨੇ ਲੈ ਕੇ ਦੇ ਸਕਦੇ ਆਪਣੇ ਪਿੰਡਾਂ ਨੂੰ ਪੰਜਾਬ ਨੂੰ ਪੁੱਛੋ ਤੁਸੀਂ ਦੱਸ ਬਹਿਤ ਦੱਸਦਾ ਹੀ ਬਾਰਡਰ ਤੇ ਦਿਓ ਅਸ਼ਵੀ ਸ਼ਰਮਾ ਜੀ ਜਿਹੜੇ ਵਕੀਲ ਪ੍ਰਧਾਨ ਨੇ ਬੀਜੇਪੀ ਦੇ ਉਹ ਵੀ ਪਠਾਨਕੋਟ ਦੇ ਆ ਉਹ ਵੀ ਬਾਰਡਰ ਤੇ ਉਹ ਲੈ ਕੇ ਦੇਣ ਯਾਰ ਆਪਣੇ ਆਲ ਕੇ ਵੀ ਸਾਨੂੰ ਹੀ ਲੈ ਕੇ ਦੇ ਆਇਤਾ ਕਹਿੰਦੇ ਲਾ ਦੋ ਸੰਦੇਵਾਂ बस ये ये तानू विनती करदा हां। ਤੁਹਾਡਾ ਧੰਨਵਾਦ ਤੁਸੀਂ ਟਾਈਮ ਕੱਢ ਕੇ।